ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਭਾਈ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਰਾਗ ਦੇ ਵਿੱਚ, ਗੌੜੀ ਪੂਰਬੀ ਦੇ ਵਿੱਚ ਭਗਤ ਜੀ ਦੇ ਸ਼ਬਦ ਬਾਣੀ ਚੱਲ ਰਹੀ ਹੈ। ਛਿਆਹਠ ਸ਼ਬਦ ਭਗਤ ਜੀ ਦੇ ਗੌੜੀ ਰਾਗ ਵਿੱਚ ਸੰਪੂਰਨ ਹੋਏ ਹਨ ਤੇ ਗੌੜੀ ਪੂਰਬੀ ਦੇ ਵਿੱਚ ਪੰਦਰਾਂ ਸ਼ਬਦ ਸੰਪੂਰਨ ਹੋਏ ਹਨ। ਭਗਤ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾਉਂਦੇ ਹਨ। ਆਓ ਵਚਨ ਕਰਦੇ ਹਨ ਜੀ। ਗੌੜੀ ਪੂਰਬੀ ਬਿੰਬਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਧੇ ਬਾਸਾ, ਕਿਆ ਭਇਆ ਨਰ ਦੇਵਾ ਧੋ ਧੋਖੇ, ਕਿਆ ਜਲ ਵੋਰਿਓ ਗਿਆਤਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਸਾਧ ਸੰਗਤ ਜੀਓ ਮਨ ਨੂੰ ਸੰਬੋਧਨ ਕਰਦੇ ਹੋਏ ਬਚਨ ਕਰਦੇ ਹਨ। ਬਿੰਬਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਧੇ ਬਾਸਾ। ਕਹਿੰਦੇ ਹੇ ਪ੍ਰਾਨੀ, ਹੇ ਜੀਵ, ਸ੍ਰਿਸ਼ਟੀ ਦੇ ਵਿੱਚ ਲੋਕ ਅਨੇਕਾਂ ਹੀ ਵੇਸ ਧਾਰਨ ਕਰਦੇ ਹਨ। ਕਹਿੰਦੇ ਮਨੁੱਖ ਬਾਹਰਲੇ ਭੇਖ ਕਰਕੇ, ਵੇਸ ਕਰਕੇ, ਕਰਮ ਕਰਕੇ ਉਹਦੀ ਪ੍ਰਾਪਤੀ ਨਹੀਂ ਹੈ। ਕਹਿੰਦੇ ਤੂੰ ਬਿੰਬਲ ਬਸਤਰ ਪਹਿਰੇ ਹਨ, ਅਨੇਕਾਂ ਤਰ੍ਹਾਂ ਦੀ ਤੂੰ ਕੱਪੜੇ ਪਹਿਨਦਾ ਹੈ, ਅਨੇਕਾਂ ਤਰ੍ਹਾਂ ਦੇ ਤੂੰ ਸਰੀਰ ਦੇ ਉੱਤੇ ਬਸਤਰ ਜਿਹੜੇ ਹਨ ਧਾਰਨ ਕਰਦਾ ਹੈ। ਬਿਮਲ ਬਸਤਰ ਕੇਤੇ ਹੈ ਪਹਿਰੇ। ਕਹਿੰਦੇ ਕਾਹਦੇ ਵਾਸਤੇ? ਇੱਕ ਦੁਨੀਆ ਨੂੰ ਵਿਖਾਉਣ ਵਾਸਤੇ ਭਗਤ ਜੀ ਕਹਿੰਦੇ ਪਹਿਨੇ ਜਾਂਦੇ ਹਨ।
ਅਨੇਕਾਂ ਤਰ੍ਹਾਂ ਦੀ ਬਲਬਸਤਰ ਭਗਤ ਜੀ ਕਹਿੰਦੇ ਸਰੀਰ ਤੇ ਮਨੁੱਖ ਧਾਰਨ ਕਰਦਾ ਹੈ, ਕੋਈ ਚੋਲੇ ਪਾਉਂਦਾ ਹੈ, ਲੰਬੇ ਚੋਲੇ ਧਾਰਨ ਕਰਦਾ ਹੈ। ਇਹ ਚੋਲੇ ਪਹਿਨ ਕੇ, ਕੱਪੜੇ ਪਹਿਨ ਕੇ, ਬਸਤਰ ਪਹਿਨ ਕੇ, ਇਹ ਧਰਮ ਦਾ ਚਿੰਨ੍ਹ ਪਹਿਨ ਕੇ ਉਸੇ ਰੂਪ ਵਿੱਚ ਲੋਕਾਂ ਨੂੰ ਠੱਗੀਆਂ ਮਾਰ ਕੇ ਠੱਗਦੇ ਹਨ ਲੋਕ, ਕਿਉਂਕਿ ਬਾਹਰਲੇ ਭੇਖ ਵਿੱਚ ਹੀ ਸੰਸਾਰੀ ਜੀਵ, ਅਸੀਂ ਆਮ ਭੋਲੇ ਜੀਵ ਫਸਦੇ ਹਾਂ। ਬਾਹਰਲੇ ਭੇਖ ਨੂੰ ਅਸੀਂ ਸੰਤ ਮੰਨੀ ਜਾਂਦੇ ਹਾਂ, ਬਾਹਰਲੇ ਭੇਖ ਨੂੰ ਅਸੀਂ ਸਾਧੂ ਮੰਨੀ ਜਾਂਦੇ ਹਾਂ, ਬਾਹਰਲੇ ਭੇਖਾਂ ਨੂੰ ਅਸੀਂ ਜੋਗੀ ਮੰਨੀ ਜਾਂਦੇ ਹਾਂ। ਪਰ ਗੁਰਬਾਣੀ ਮਹਾਰਾਜ ਭਗਤ ਜੀ ਦਾ ਖੰਡਨ ਕਰਦੇ ਹਨ ਕਬੀਰ ਸਾਹਿਬ ਜੀ। ਕਬੀਰ ਸਾਹਿਬ ਵੀ ਨਹੀਂ, ਉੱਥੇ ਗੁਰੂ ਨਾਨਕ ਮਹਾਰਾਜ ਜੀ ਨੇ, ਗੁਰੂ ਮਹਾਰਾਜ ਜੀ ਨੇ ਵੀ ਖੰਡਨ ਕੀਤਾ। ਅਨੇਕਾਂ ਹੀ ਬਾਣੀ ਦੇ ਵਿੱਚ ਸਾਨੂੰ ਸਮਝਾਉਣ ਵਾਸਤੇ ਸ਼ਬਦ ਪੰਕਤੀਆਂ ਸ਼ਲੋਕਾਂ ਦੀਆਂ, ਸ਼ਬਦਾਂ ਦੀਆਂ ਸਾਹਮਣੇ ਆ ਜਾਣਗੀਆਂ ਜਦੋਂ ਪੜ੍ਹਾਂਗੇ ਬਾਣੀ। ਇੱਥੇ ਭਗਤ ਜੀ ਵੀ ਖੰਡਨ ਕਰਦੇ ਹਨ, ਕਹਿੰਦੇ ਜਿੰਨੇ ਮਰਜ਼ੀ ਪਹਿਨੀ ਜਾਈਏ, ਕਹਿੰਦੇ ਦੁਨੀਆ ਨੂੰ ਵਸ ਕਰਨ ਵਾਸਤੇ ਇਹ ਭੇਖ ਹਨ ਜਿਹੜੇ ਪਹਿਨਦੇ ਹਾਂ, ਧਾਰਨ ਕਰਦੇ ਹਾਂ। ਜਿਹੜਾ ਮਨੁੱਖ ਧਾਰਨ ਕਰਦਾ ਭੇਖ, ਅੱਗੇ ਬਚਨ ਕਰਦੇ ਨੇ, ਕਿਆ ਬਨ ਮਦੇ ਬਾਸਾ, ਕਈ ਬਨ ਧਾਰਨ ਕਰਦੇ ਨੇ, ਬਨਾਂ ਦੇ ਵਿੱਚ, ਜੰਗਲਾਂ ਵਿੱਚ ਬਹਿ ਜਾਂਦੇ ਹਨ ਜਾ ਕੇ। ਕਿਆ ਭਇਆ ਨਰ ਦੇਵਾ ਧੋਖੇ, ਕਹਿੰਦੇ ਕਈ ਦੇਵਤੇ ਦੇਵੀਆਂ ਦੇ ਅੱਗੇ ਧੂਫ ਜਗਾਉਂਦੇ ਹਨ, ਕਈ ਦੇਵਤੇ ਦੇਵੀਆਂ ਦੀ ਪੂਜਾ ਕਰਦੇ ਹਨ, ਧੂਫਾਂ ਜਗਾ ਕੇ ਆਰਤਾਂ ਆਰਤੀਆਂ ਕਰਦੇ ਹਨ। ਭਗਤ ਜੀ ਕਹਿੰਦੇ ਇਹ ਸਾਰੇ ਬਾਹਰਲੀਆਂ, ਭਗਤ ਜੀ ਕਹਿੰਦੇ ਵਿਧੀਆਂ ਹਨ, ਕਰਮ ਹਨ। ਕਿਆ ਜਲ ਬੋਇਓ ਗਿਆਤਾ, ਕਹਿੰਦੇ ਕਈ ਆਪਣੇ ਆਪ ਨੂੰ ਜਲ ਦੇ ਵਿੱਚ ਡੋਬ ਲੈਂਦੇ ਹਨ। ਅੱਗੇ ਕਹਿ ਰਹੇ ਨੇ ਭਗਤ ਜੀ, ਕਿਆ ਜਲ ਬੋਇਓ ਗਿਆਤਾ, ਕਹਿੰਦੇ ਕਈ ਗਿਆਨਵਾਨ ਇਸੇ 'ਚ ਹੀ ਗਿਆਨ ਸਮਝਦੇ ਹਨ ਕਿ ਜਲ ਦੇ ਵਿੱਚ ਡੁੱਬ ਕੇ ਤੀਰਥਾਂ ਤੇ ਜਾ ਕੇ ਜਲ ਵਿੱਚ ਬਹਿ ਰਵਾਂਗੇ। ਭਗਤ ਜੀ ਕਹਿੰਦੇ ਨਦੀਆਂ ਦੇ ਕੰਢੇ, ਸਮੁੰਦਰਾਂ ਦੇ ਜਾ ਕੇ ਉਹਦੇ ਵਿੱਚ ਟੁੱਬੀ ਲਾ ਕੇ ਅੰਦਰ ਬੈਠੇ ਰਹਿਣਾ ਜਲ ਵਿੱਚ, ਜਲ ਸਮਾਧੀ ਜਿਹਨੂੰ ਕਹਿੰਦੇ ਹਨ ਜੋਗ ਮਤ ਦੇ ਵਿੱਚ ਜਲ ਸਮਾਧੀ ਲਾ ਕੇ ਬੈਠੇ ਰਹਿਣਾ, ਇਹ ਉਹਦੀ ਪ੍ਰਾਪਤੀ ਹੈ। ਇਹ ਵੇਸ ਦੱਸਦੇ ਹਨ ਭਗਤ ਜੀ, ਬਾਹਰਲੇ ਵੇਸ। ਬਚਨ ਕਰਦੇ ਹਨ, ਕਹਿੰਦੇ ਕਈ ਦੇਵ ਧੋਖੇ ਕਿਆ ਜਲ ਬੋਇਓ ਗਿਆਤਾ, ਕਈ ਆਪਣੇ ਆਪ ਨੂੰ ਸਰੀਰ ਨੂੰ ਜਲ ਵਿੱਚ ਭਿਉਂਈ ਰੱਖਦੇ ਹਨ, ਬਹਿ ਜਾਂਦੇ ਹਨ ਜਲ ਵਿੱਚ ਟੁੱਬੀ ਲਾ ਕੇ, ਤਾਰੀ ਲਾ ਕੇ ਇੱਕ ਸਮਾਧੀ ਦੇ ਵਿੱਚ ਟਿਕ ਜਾਂਦੇ ਹਨ। ਜੀਅਰੇ ਜਾਏਗਾ ਮੈਂ ਜਾਣਾ, ਅਬ ਗਤ ਸਮਝ ਇਆਣਾ। ਤੇ ਭਗਤ ਜੀ ਦੇਖੋ ਰਹਾਉ ਦੀ ਪੰਕਤੀ ਦੇ ਵਿੱਚ ਕੇਂਦਰੀ ਭਾਵ ਦਰਸਾਉਂਦੇ ਜੀ ਅਰੇ ਜਾਏਗਾ ਮੈਂ ਜਾਣਾ। ਕਹਿੰਦੇ ਜੀ ਰੇ ਜੀ ਆਤਮਾ, ਤੂੰ ਬੇਸਮਝ ਹੈ, ਸਮਝਣਾ ਕਰ ਮੈਂ ਕਹਿੰਦੇ ਹਰ ਇੱਕ ਨੇ ਇੱਥੋਂ ਚਲੇ ਜਾਣਾ ਹੈ। ਅਬ ਆਗਤ ਸਮਝ ਇਆਣਾ। ਕਹਿੰਦੇ ਉਹ ਪ੍ਰਮਾਤਮਾ ਜਿਹੜਾ ਹੈ, ਉਹ ਬ੍ਰਹਮ ਦਾ ਸਰੂਪ ਹੈ ਜਿਹੜਾ, ਉਹ ਸਭ ਕੁਝ ਜਾਣਦਾ ਹੈ। ਤੂੰ ਨਿਆਣਾ ਨਾ ਬਣ। ਭਗਤ ਜੀ ਕਹਿੰਦੇ ਤੂੰ ਨਿਆਣਾ ਨਾ ਬਣ, ਬੇਸਮਝ ਨਾ ਬਣ, ਉਹ ਮਾਲਕ ਦੇ ਚਰਨਾਂ ਵਿੱਚ ਟਿਕ। ਜਾਜੈ ਜਤ ਜਤ ਦੇਖੋ ਬਹੁਰ ਨਾ ਪੇਖੋ, ਸੰਗ ਮਾਇਆ ਲਪਟਾਣਾ। ਭਗਤ ਜੀ ਕਹਿੰਦੇ ਇਹਦੇ ਚ ਮਾਇਆ ਚ ਕਿਉਂ ਲਪਟਿਆ ਹੋਇਆ, ਮਾਇਆ ਵਿੱਚ ਕਿਉਂ ਟਿਕਿਆ ਹੋਇਆ? ਕਹਿੰਦੇ ਜਤ ਜਤ ਜਿੱਧਰ ਵੀ ਦੇਖਦੇ ਆ, ਕਹਿੰਦੇ ਅਸੀਂ ਬਹੁਰ ਨਾ ਪੇਖਿਓ। ਕਹਿੰਦੇ ਅਨੇਕਾਂ ਹੀ ਦੇ ਰੂਪ ਹਨ ਮਾਇਆ ਦੇ, ਇੱਕ ਰੂਪ ਦੇਖਦੇ ਆ ਦੁਬਾਰਾ ਹੋਰ ਰੂਪ ਧਾਰਨ ਕਰਦੀ ਹੈ। ਅਨੇਕਾਂ ਰੂਪਾਂ ਵਿੱਚ ਹੀ ਮਾਇਆ ਛਲਦੀ ਹੈ ਸੰਸਾਰ ਨੂੰ, ਸ੍ਰਿਸ਼ਟੀ ਨੂੰ। ਤੇ ਭਗਤ ਜੀ ਜਵਾਬ ਦਿੰਦੇ ਹਨ, ਬਚਨ ਕਰਦੇ ਨੇ, ਜਵਾਬ ਦਿੰਦੇ ਨੇ ਭਗਤੀਆਂ ਜੀ ਰੇ ਜਾਏਗਾ ਮੈਂ ਜਾਣਾ, ਅਬਗਤ ਸਮਝ ਅਯਾਣਾ। ਕਹਿੰਦੇ ਤੂੰ ਨਿਆਣਾ ਨਾ ਬਣ, ਉਹਨੂੰ ਸਮਝਣਾ ਕਰ, ਬੇਸਮਝ ਬਣ ਕੇ, ਕਹਿੰਦੇ ਬੌਰਾ ਬਣ ਕੇ ਤੂੰ ਉਹ ਮਾਲਕ ਨੂੰ ਛੱਡ ਕੇ ਸੰਸਾਰੀ ਵਸਤੂਆਂ ਚੀਜ਼ਾਂ ਵਿੱਚ ਕਰਮਾਂ ਕਰਮਾਂ ਦੇ ਵਿੱਚ ਬੇਸਮਝ ਹੋਇਆ। ਜਤ ਜਤ ਦੇਖੋ ਬੋਰ ਨਾ ਪਿੱਖੋਂ, ਜਿੱਧਰ ਵੀ ਭਗਤ ਜੀ ਕਹਿੰਦੇ ਦੇਖਦਾ ਵਾਂ, ਕਹਿੰਦੇ ਉਹਦੇ ਇੱਕ ਰੂਪ ਮਰਦਾ ਮਾਇਆ ਦਾ, ਦੂਜਾ ਰੂਪ ਅੱਗੇ ਖੜਾ ਹੁੰਦਾ। ਸੰਗ ਮਾਇਆ ਲਪਟਾਨਾ, ਕਹਿੰਦੇ ਇਹਦੇ ਵਿੱਚ ਲਪਟਿਆ ਪਿਆ ਸਾਰਾ ਸੰਸਾਰ, ਜੀਵ ਇਹਦੇ ਵਿੱਚ ਲਪਟੇ ਪਏ ਹਨ ਮਾਇਆ ਦੇ ਮੋਹ ਦੇ ਵਿੱਚ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ ਜੀ, ਗਿਆਨੀ ਧਿਆਨੀ ਵੋ ਉਪਦੇਸੀ ਜਗ ਸਗਲੋ ਧੰਦਾ। ਕਹਿੰਦੇ ਕੋਈ ਦੁਨੀਆ ਦੇ ਵਿੱਚ ਗਿਆਨ ਦਿੰਦਾ, ਉਹ ਗਿਆਨੀ ਖਵਾਈ ਜਾਂਦਾ, ਕੋਈ ਧਿਆਨ ਲਾ ਕੇ ਜੋਗੀ ਖਵਾਈ ਜਾਂਦਾ ਕਿ ਮੈਂ ਧਿਆਨੀ ਹਾਂ। ਕੋਈ ਗਿਆਨੀ ਹੈ, ਕੋਈ ਧਿਆਨੀ ਹੈ, ਉਹ ਉਪਦੇਸ਼ੀ ਕਹਿੰਦੇ ਕੋ ਬਹੁ ਉਪਦੇਸ਼ ਬਖਸ਼ਦਾ, ਇਹ ਜਗ ਸਗਲੋ ਧੰਦਾ। ਭਗਤ ਜੀ ਕਹਿੰਦੇ ਸੰਸਾਰ ਪਰ ਧੰਦਿਆਂ ਦਾ ਜਕੜਿਆ ਹੋਇਆ ਹੈ। ਹਰ ਚੀਜ਼ ਵਿੱਚ ਮਾਇਆ ਹੈ, ਹਰ ਚੀਜ਼ ਵਿੱਚ ਮਾਇਆ ਵਰਤਦੀ ਹੈ। ਉਹ ਪਰਮੇਸ਼ਰ ਦੀ ਤਾਈਂ ਤਾਂ ਕੋਈ ਪਹੁੰਚਦਾ ਨਹੀਂ। ਕੋਈ ਗਿਆਨ ਵਰਤਾ ਕੇ ਵੀ ਮਾਇਆ ਇਕੱਤਰ ਕਰਦਾ, ਕੋਈ ਉਪਦੇਸ਼ ਧਾਰਨ ਕਰਾਂਦਾ ਦੁਨੀਆ ਨੂੰ, ਉਹਦੇ ਵਿੱਚ ਹੀ ਮਾਇਆ ਦੇ ਨਾਲ ਬਿਰਤੀ ਸੁਰਤੀ ਜੁੜ ਜਾਂਦੀ ਹੈ। ਇਹ ਜਗਤ ਸਗਲੋ ਧੰਦਾ। ਭਗਤ ਜੀ ਕਹਿੰਦੇ ਜਗਤ ਇਹ ਸੰਸਾਰ ਹੈ, ਸ੍ਰਿਸ਼ਟੀ ਹੈ ਜਿਹੜੀ, ਇਹ ਧੰਦਿਆਂ ਦੇ ਮਗਰ, ਕੰਮ ਦੇ ਮਗਰ, ਸੰਸਾਰੀ ਚੀਜ਼ਾਂ ਦੇ ਮਗਰ ਦੌੜੀ ਫਿਰਦੀ ਹੈ, ਭੱਜੀ ਫਿਰਦੀ ਹੈ। ਕਹੇ ਕਬੀਰ ਇਕ ਰਾਮ ਨਾਮ ਬਿਨ ਇਹ ਜਗ ਮਾਇਆ ਅੰਧਾ। ਦੇਖੋ ਅਖੀਰਲੀ ਪੰਕਤੀ ਵਿੱਚ ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਕਬੀਰ ਸਾਹਿਬ ਜੀ, ਕਹਿੰਦੇ ਕਹੇ ਕਬੀਰ ਰਾਮ ਨਾਮ, ਰਾਮ ਦੇ ਰਾਮ ਦੇ ਨਾਮ ਦੇ ਵਿੱਚ ਨਹੀਂ ਕੋਈ ਜੁੜਦਾ, ਇੱਕ ਰਮੇ ਹੋਏ ਨਾਮ ਤੋਂ ਬਿਨਾਂ, ਉਹ ਪਰਮੇਸ਼ਰ ਦੇ ਸੱਚੇ ਨਾਮ ਤੋਂ ਬਿਨਾਂ ਭਗਤ ਜੀ ਕਹਿੰਦੇ ਬਿਨ ਇਹ ਜੱਗ ਮਾਇਆ ਅੰਧਾ। ਕਹਿੰਦੇ ਆਹ ਜੱਗ ਤੇ ਜਿਹੜਾ ਹੈ ਨਾ, ਸ੍ਰਿਸ਼ਟੀ ਹੈ ਜਿਹੜੀ, ਇਹ ਮਾਇਆ ਵਿੱਚ ਅੰਨ੍ਹੀ ਪਈ ਹੈ। ਸੰਸਾਰ ਜਿਹੜਾ ਕਿ ਮਾਇਆ ਦੇ ਵਿੱਚ ਅੰਨ੍ਹਾ ਹੋਇਆ ਪਿਆ ਹੈ। ਇਹ ਕਬੀਰ ਤੂੰ ਇੱਕੋ ਰਾਮ ਦੇ ਨਾਮ ਨੂੰ ਸਿਮਰਨਾ ਕਰ, ਜਿਹਦੇ ਨਾਲ ਤੈਨੂੰ ਸੁਜਾਖਾ ਹੋ ਜਾਵੇਗਾ, ਤੈਨੂੰ ਨਜ਼ਰ ਆਉਣ ਲੱਗ ਜਾਵੇਗਾ ਕਿ ਸੰਸਾਰ ਮਾਇਆ ਦਾ ਇੱਕ ਬਣਾਇਆ ਹੋਇਆ ਜਾਲ ਹੈ, ਮਾਇਆਵਤੀ ਹੈ ਸੰਸਾਰ। ਇਹਦੇ ਵਿੱਚ ਸਾਰਾ ਸੰਸਾਰ ਹੀ ਮਾਇਆ ਦੇ ਚੱਕਰ ਵਿੱਚ ਜਕੜਿਆ ਪਿਆ ਹੈ। ਭਗਤ ਜੀ ਕਹਿੰਦੇ ਇੱਕੋ ਰਾਮ ਦਾ ਨਾਮ ਹੀ ਸੱਤ ਹੈ, ਸੱਚ ਸਰੂਪ ਹੈ। ਇਹ ਸ਼ਬਦ ਇੱਥੇ ਸੰਪੂਰਨ ਹੁੰਦਾ ਹੈ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ, ਗਉੜੀ ਮਨ ਰੇ ਛਾਡੋ ਭਰਮ, ਪ੍ਰਗਟ ਹੋਏ ਨਾਚੋ ਇਹ ਮਾਇਆ ਕੇ ਡਾਂਡੇ। ਭਗਤ ਜੀ ਫਿਰ ਮਨ ਨੂੰ ਸੰਬੋਧਨ ਕਰਦੇ ਹਨ, ਸ਼ਬਦ ਜਵਾਬ ਦਿੰਦੇ ਹਨ, ਕਹਿੰਦੇ ਹੇ ਮਨਾ, ਕਹਿੰਦੇ ਮਾਇਆ ਦਾ ਮੋਹ ਤਿਆਗ ਦੇ, ਮਨ ਰੇ ਛੋਡੋ ਭਰਮ ਪ੍ਰਗਟ ਹੋਏ। ਕਹਿੰਦੇ ਜਦੋਂ ਉਹਦੇ ਚਰਨਾਂ ਵਿੱਚ ਹੀ ਤੂੰ ਆ ਗਿਆ ਹਰੀ ਦੇ, ਫਿਰ ਕਹਿੰਦੇ ਪ੍ਰਗਟ ਹੋਏ ਕੇ ਉਹਦੇ ਚਰਨਾਂ ਵਿੱਚ ਨੱਚਣਾ ਕਰ। ਕਹਿਣ ਤੋਂ ਭਾਵ ਹੈ ਭਗਤ ਜੀ ਦਾ, ਕਹਿੰਦੇ ਫਿਰ ਮਾਇਆ ਦਾ ਡਰ ਹੈ ਨਾ ਜਿਹੜਾ, ਭਉ ਹੈ ਜਿਹੜਾ, ਫੁਰਨੇ ਜਿਹੜੇ ਹਨ ਉਹ ਤਿਆਗ ਦੇ। ਮਨ ਰੇ ਛੋਡੋ ਭਰਮ ਪ੍ਰਗਟ ਹੋਏ ਨਾਚੋ। ਕਹਿੰਦੇ ਆ ਮਾਇਆ ਕੇ ਡਾਂਡੇ, ਕਹਿੰਦੇ ਮਾਇਆ ਦੇ ਜਿਹੜੇ ਡਾਂਡੇ ਹਨ ਨਾ, ਮਾਇਆ ਦੇ ਕੀਤੇ ਹੋਏ ਸੰਸਾਰ ਵਿੱਚ ਕਈ ਰੂਪ ਹਨ। ਭਰਮ ਜਿਹੜਾ ਉਹ ਵੀ ਮਾਇਆ ਪੈਦਾ ਕਰਦੀ ਹੈ। ਭਗਤ ਜੀ ਕਹਿ ਰਹੇ ਨਾ, ਕਹਿੰਦੇ ਮਾਇਆ ਕੀ ਡਾਂਡਨ ਮਾਰੇ ਮਨ ਛਾਡੋ ਭਰਮ। ਕਹਿੰਦੇ ਮਾਇਆ ਦੀ ਪੈਦਾ ਕੀਤਾ ਹੋਇਆ ਭਰਮ ਹੈ, ਕਹਿੰਦੇ ਨੂੰ ਤਿਆਗ ਦੇ, ਛੱਡ ਦੇ ਭਾਈ। ਪ੍ਰਗਟ ਹੋਏ ਨਾਚੋ, ਉਹਦੇ ਚਰਨਾਂ ਦੇ ਵਿੱਚ ਤੂੰ ਪ੍ਰਗਟ ਹੋ ਜਾ, ਭਾਵ ਅਰਪਣ ਹੋ ਜਾ, ਅਰਪਣ ਹੋ ਜਾ ਉਹਦੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਪਣ ਹੋ ਕੇ ਉਹਦੇ ਦਰ ਦੀ ਸੇਵਾ, ਉਹਦਾ ਸਿਮਰਨ ਕਰਨਾ ਕਰ। ਨਾਚੋ ਇਹ ਮਾਇਆ, ਮਾਇਆ ਦੇ ਡਾਂਡੇ ਭਾਵ ਮਾਇਆ ਦੇ ਧੰਦਿਆਂ ਨੂੰ, ਮਾਇਆ ਦੇ ਫੁਰਨਿਆਂ ਨੂੰ ਖਤਮ ਕਰ ਦੇ। ਇਹ ਭਉ ਤਿਆਗ ਦੇ ਉਹਦੇ ਚਰਨਾਂ ਵਿੱਚ ਉਤਸ਼ਾਹ ਹੋ ਕੇ ਉਹਦੇ ਚਰਨਾਂ ਵਿੱਚ ਭਗਤ ਜੀ ਕਹਿੰਦੇ ਇਸ ਪਾਸਿਓਂ ਭਾਜ ਨਿਰਭਉ ਹੋ ਕੇ ਉਹਨੂੰ ਜਪਣਾ ਕਰ। ਸੂਰ ਨਾ ਸੂਰ ਕੇ ਸਨਮੁਖ ਰਣ ਤੇ ਡਰਪੇ, ਸਤੀ ਕੇ ਸਾਚੇ ਭਾਂਡੇ। ਦੇਖੋ ਉੱਥੇ ਫਿਰ ਭਗਤ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਸੂਰਮਾ ਤਾਂ ਉਹੀ ਹੋ ਸਕਦਾ ਜਿਹੜਾ ਡਰਦਾ ਨਹੀਂ। ਸੂਰ ਕੇ ਸਨਮੁਖ ਰਣ ਤੇ ਡਰਪੇ, ਕਹਿੰਦੇ ਜਿਹੜਾ ਰਣ ਭੂਮੀ ਦੇ ਵਿੱਚ ਨਾ ਡਰ ਕੇ ਦੌੜ ਜਾਂਦਾ ਉਹ ਥੋੜਾ ਸੂਰਮਾ, ਭਗਤ ਜੀ ਕਹਿੰਦੇ।
ਕਹਿੰਦਾ ਜਿਹੜਾ ਰਣ ਭੂਮੀ ਦੇ ਵਿੱਚ ਅੱਗੇ ਹੋ ਕੇ ਲੜਦਾ ਨਾ, ਮੌਤ ਨੂੰ ਤਿਆਗ ਦਿੰਦਾ, ਮੌਤ ਦੇ ਨਾਲ ਮੱਥਾ ਲਾਂਦਾ, ਅੱਗੇ ਮੌਤ ਦੀ ਪਰਵਾਹ ਨਹੀਂ ਕਰਦਾ ਕਿ ਮੌਤ ਤਾਂ ਜਦ ਨਾਲ ਖੜੀ ਹੈ, ਜਦੋਂ ਮਰਜ਼ੀ ਆ ਜੇ, ਕੋਈ ਪਰਵਾਹ ਨਹੀਂ, ਉਹ ਸੂਰਮਾ ਹੁੰਦਾ। ਜਿਹੜਾ ਦੇਖ ਕੇ ਫੌਜ ਨੂੰ ਭੱਜ ਜਾਵੇ ਉਹ ਸੂਰਮਾ ਥੋੜਾ, ਉਹ ਤੇ ਬੁੱਝ ਦਿਲ ਹੁੰਦਾ, ਭੱਜ ਜਾਂਦਾ ਜਿਹੜਾ। ਤੇ ਮਹਾਰਾਜ ਕਹਿੰਦੇ, ਭਗਤ ਜੀ ਕਹਿੰਦੇ, ਸੂਰ ਕੇ ਸਨਮੁਖ ਰਨ ਤੇ ਡਰ ਪੈ। ਕਹਿੰਦੇ ਜਿਹੜਾ ਰਨ ਭੂਮੀ ਵਿੱਚ ਡਰ ਕੇ ਭੱਜ ਜਾਂਦਾ, ਦੌੜ ਜਾਂਦਾ, ਉਹ ਸੂਰਮਾ ਨਹੀਂ ਹੈ। ਕਹਿੰਦੇ ਸਤੀ ਵੀ ਉਹ ਨਹੀਂ ਹੈ। ਸਤੀ ਬਾਰੇ ਦੱਸਦੇ ਹਨ, ਸਤੀ ਕੇ ਸਾਚੇ ਭਾਂਡੇ। ਕਹਿੰਦੇ ਸਤੀ ਉਹ ਖਵਾਂਦੀ ਹੈ ਔਰਤ ਜਿਹੜੀ ਕਿ ਬੇਪਰਵਾਹ ਹੋ ਕੇ ਹੱਥ ਸੰਧੌਰਾ ਫੜ ਕੇ ਦੌੜ ਕੇ ਜਾ ਕੇ ਸਤੀ ਹੋ ਜਾਂਦੀ ਹੈ। ਕਹਿੰਦੇ ਜਿਹੜੇ ਭਾਂਡੇ ਇਕੱਠੇ ਕਰੀ ਜਾਏ ਅੰਦਰ, ਉਧਰੋਂ ਕਹੇ ਵੀ ਸਤੀ ਹੋਣਾ, ਉਧਰੋਂ ਭਾਂਡੇ ਸਾਂਭਣ ਲੱਗ ਜੇ ਘਰ ਦੇ। ਭਗਤ ਜੀ ਕਹਿੰਦੇ ਉਹ ਸਤੀ ਨਹੀਂ ਖਵਾ ਸਕਦੀ। ਸਤੀ ਕੇ ਸਾਚੇ ਭਾਂਡੇ। ਕਹਿੰਦੇ ਉਹ ਭਾਂਡਿਆਂ ਦੀ ਮਨ ਦੇ ਵਿਸ਼ਵਾਸ ਨਾਲ, ਘਰ ਦੀ ਵਾਸ਼ਨਾ ਨਾਲ ਲੈ ਕੇ ਸਤੀ ਹੁੰਦੀ ਹੈ ਜਿਹੜੀ, ਉਹ ਸਤੀ ਨਹੀਂ ਹੁੰਦੀ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਸੂਰਬੀਰ ਹੁੰਦਾ, ਸੂਰਮਗਤੀ ਨੂੰ ਹੀ ਪ੍ਰਾਪਤ ਹੁੰਦਾ ਜਿਹੜਾ ਡਰ ਕੇ ਭਉ ਨਹੀਂ ਰੱਖਦਾ ਮੌਤ ਦਾ। ਸਤੀ ਵੀ ਉਹ ਖਵਾ ਸਕਦੀ ਔਰਤ, ਭਗਤ ਜੀ ਕਹਿੰਦੇ ਜਿਹੜੀ ਮਨ ਦੇ ਵਿੱਚ ਮੌਤ ਦਾ ਭਉ ਨਾ ਰੱਖੇ, ਜਿਹੜੀ ਡਰੀ ਜਾਏ, ਅੰਦਰ ਲੁਕੀ ਜਾਏ, ਭਾਂਡੇ ਇਕੱਠੇ ਕਰੀ ਜਾਏ, ਭਗਤ ਜੀ ਕਹਿੰਦੇ ਉਹ ਸਤੀ ਨਹੀਂ ਹੈ। ਡਰ ਡਗਮਗ ਛਾੜ ਰੇ ਮਨ ਬੌਰਾ। ਤੇ ਦੇਖੋ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਨੇ। ਕਹਿੰਦੇ ਡਗ ਮਗ ਛਾੜ ਮਨ ਬੋਰੇ, ਮਨ ਮੇਰੇ ਮਨ ਬੋਰੇ ਮਨ ਪਾਗਲ ਮਨ। ਭਗਤ ਜੀ ਕਹਿੰਦੇ ਇਹ ਡਗਣਾ ਮਗਣਾ ਛੱਡ ਦੇ, ਕਹਿੰਦੇ ਡੋਲਣਾ ਛੱਡ ਦੇ, ਡੋਲਣਾ ਤਿਆਗ ਦੇ, ਜਿਹੜਾ ਡੋਲਣ ਪਾਨੇ ਛੱਡ ਦੇ, ਤਿਆਗ ਦੇ ਮਨ ਬੋਰੇ। ਅਬ ਤੋ ਜਰੇ ਮਰੇ ਸਿੱਧ ਪਾਈਏ, ਲੀਨੋ ਹਾਥ ਸੁਧੋਰਾ। ਇਹ ਭਗਤ ਜੀ ਦੇਖੋ ਜਵਾਬ ਦਿੰਦੇ, ਅਬ ਤੋ ਜਰੈ ਮਰੇ ਸਿੱਧ ਪਾਈਏ, ਲੀਲੋ ਹਾਥ ਸੁਧੋਰਾ। ਕਹਿੰਦੇ ਜਦੋਂ ਹੱਥ ਦੇ ਵਿੱਚ ਸੰਧੌਰਾ ਤੋਂ ਭਾਵ ਹੁੰਦਾ ਤੇ ਸਤੀ ਵਤਾ ਜਦੋਂ ਕੋਈ ਬਣਦਾ, ਉਹਦੇ ਹੱਥ ਵਿੱਚ ਨਾਰੀਅਲ ਦੇ ਉੱਤੇ ਮਨਾ ਕੇ ਨਾ ਸੰਧੂਰ ਦਾ ਉਹਦੇ ਹੱਥ 'ਚ ਫੜਾਇਆ ਜਾਂਦਾ ਸੰਧੌਰਾ, ਫਿਰ ਉਹ ਸਤੀ ਹੁੰਦੀ ਆ ਔਰਤ। ਤੇ ਭਗਤ ਜੀ ਕਹਿੰਦੇ ਜਦੋਂ ਸੰਧੌਰਾ ਹੀ ਫੜ ਲਿਆ, ਮਰਨਾ ਕਬੂਲ ਕਰ ਲਿਆ, ਮਰਨਾ ਕਬੂਲ ਕਰ ਲਿਆ ਕਿ ਹੁਣ ਮਰਨਾ ਹੀ ਮਰਨਾ, ਫਿਰ ਕਹਿੰਦੇ ਭਉ ਕਾਹਦਾ, ਡਰ ਕਾਹਦਾ, ਫਿਰ ਕਾਹਦਾ ਡੋਲਣਾ। ਭਗਤ ਜੀ ਕਹਿੰਦੇ ਫਿਰ ਡੋਲਣਾ ਤਿਆਗ ਦੇ। ਜੋ ਤੋ ਜਰਾ ਮਰਾ ਮਰੇ ਸਿੱਧ ਪਾਈਏ, ਲੀਨੋ ਹਾਥ ਸੰਧੌਰਾ। ਕਹਿੰਦੇ ਜਦੋਂ ਮੌਤ ਕਬੂਲ ਕਰ ਲਈ, ਫਿਰ ਡਰਨਾ ਮਰਨਾ ਕਾਹਦਾ ਹੈ। ਰਹਾਉ ਕਾਮ ਕ੍ਰੋਧ ਮਾਇਆ ਕੇ ਲੀਨੇ, ਆਬਿਦ ਜਗਤ ਬਿਗੁਤਾ।
ਭਗਤ ਜੀ ਦੇਖੋ ਫਿਰ ਬਚਨ ਦਾ ਇੱਕ ਉਦਾਹਰਣ ਲੈ ਰਹੇ ਹਨ ਕਾਮ ਕ੍ਰੋਧ ਦੀ। ਕਹਿੰਦੇ ਵੀ ਮਾਇਆ ਦੇ ਲੀਨੇ ਹਨ, ਕਾਮ ਕ੍ਰੋਧ ਮਾਇਆ ਕੇ ਲੀਨੇ ਯਾ ਵਿਦ ਜਗਤ ਵਗੁੱਤਾ। ਕਹਿੰਦੇ ਜਗਤ ਜਿਹੜਾ ਇਹਦੇ ਵਿੱਚ ਖੁੱਭਿਆ ਹੋਇਆ, ਕਹਿੰਦੇ ਵਿਕਾਰ ਜਿਹੜੇ ਮਾਇਆ ਹੀ ਪੈਦਾ ਕਰਦੀ ਹੈ, ਕਾਮ ਵਾਸਨਾ, ਕ੍ਰੋਧ ਵਾਸਨਾ, ਜਿਹਦੇ ਵਿੱਚ ਅਸੀਂ ਕ੍ਰੋਧੀ ਬਣ ਜਾਂਦੇ ਹਾਂ, ਕ੍ਰੋਧ ਕਰਦੇ ਹਾਂ, ਇੱਕ ਦੂਜੇ ਤੇ ਗੁੱਸਾ ਕਰਦੇ ਹਾਂ, ਇਹ ਕ੍ਰੋਧ ਦਾ ਰੋਗ ਹੈ। ਕ੍ਰੋਧ ਹੀ ਜਿਹੜਾ ਉਹ ਸਭ ਕੁਝ ਕਰਾ ਦਿੰਦਾ ਹੈ। ਤੇ ਕਾਮ ਵਾਸਨਾ ਬਹੁਤ ਜ਼ਿਆਦਾ ਹੈ। ਭਗਤ ਜੀ ਕਹਿੰਦੇ ਮਾਇਆ ਦੇ ਵਿੱਚੋਂ ਹੀ ਪੈਦਾ ਹੋਏ ਹਨ, ਮਾਇਆ ਦੇ ਪੁੱਤਰ ਹਨ ਕਾਮ ਤੇ ਕ੍ਰੋਧ। ਕਾਮ ਕ੍ਰੋਧ ਮਾਇਆ ਕੇ ਲੀਨੇ ਆ ਵਿਦ ਜਗਤ ਵਿਗੁੱਤਾ। ਜਗਤ ਭਗਤ ਜੀ ਕਹਿੰਦੇ ਵਿੱਚ ਫਸਿਆ ਪਿਆ ਹੈ ਵਿਕਾਰਾਂ ਵਿੱਚ। ਕਹੇ ਕਬੀਰ ਰਾਮ ਨਾਮ ਨਾ ਛੋਡੋ ਜਗ ਸਗਲ ਊਚ ਤੇ ਉੱਚਾ। ਪਰ ਕਬੀਰ ਜੀ ਬੇਨਤੀ ਕਰਦੇ ਹਨ, ਕਹਿੰਦੇ ਕਹੇ ਕਬੀਰ ਰਾਮ ਰਾਜਾ ਰਾਮ ਨਾ ਛੋਡੋ। ਕਹਿੰਦੇ ਮੈਂ ਉਹਦਾ ਹੱਥ ਨਹੀਂ ਛੱਡਦਾ, ਮਾਲਕ ਦਾ ਓਹਲਾ ਪੱਲਾ ਨਹੀਂ ਛੱਡਦਾ, ਮੈਨੂੰ ਉਹਦੇ ਤੇ ਭਰੋਸਾ ਹੈ। ਕਿਉਂ? ਉੱਚਿਆਂ ਤੋਂ ਉੱਚਾ, ਸਗਲ ਊਚ ਤੇ ਉੱਚਾ। ਭਗਤ ਜੀ ਕਹਿੰਦੇ ਉਹ ਉੱਚਿਆਂ ਤੋਂ ਉੱਚਾ ਹੈ, ਉਹ ਨੀਵਿਆਂ ਨੂੰ ਉੱਚੇ ਕਰ ਦਿੰਦਾ ਹੈ। ਜਿਹਨੂੰ ਕੋਈ ਜਾਣਦਾ ਨਹੀਂ, ਜਿਹਨੂੰ ਕੋਈ ਪਛਾਣਦਾ ਨਹੀਂ, ਉਸ ਮਨੁੱਖ ਨੂੰ ਵੀ ਉੱਚਿਆਂ ਕਰ ਦਿੰਦਾ ਉਹ ਮਾਲਕ। ਨੀਚੋਂ ਊਚ ਕਰੈ ਮੇਰਾ ਗੋਵਿੰਦ ਕਾਹੂ ਤੇ ਟਰੈ। ਭਗਤ ਜੀ ਕਬੀਰ ਰਵਿਦਾਸ ਜੀ ਵੀ ਆਪਣੇ ਸ਼ਬਦ ਵਿੱਚ ਕਹਿੰਦੇ ਨੇ, ਕਹਿੰਦੇ ਉਹ ਤੇ ਨੀਚੀ ਨੂੰ, ਮੈਂ ਨੀਚ ਸੀ, ਮੈਂ ਨੀਵਾਂ ਸੀ, ਕਹਿੰਦੇ ਉਹਨੇ ਮੈਨੂੰ ਉੱਚਿਆਂ ਕਰਤਾ, ਕਿਉਂਕਿ ਉਹ ਨੀਚੋਂ ਊਚ ਕਰ ਦਿੰਦਾ, ਉੱਚੇ ਬਣਾ ਦਿੰਦਾ, ਉਹਦਾ ਬਾਮ ਦੇ ਵਿੱਚ ਬਰਕਤ ਹੀ ਐਸੀ ਹੈ। ਕਹੇ ਕਬੀਰ ਰਾਮ ਰਾਜਾ ਰਾਮ ਨਾ ਛੋਡੋ। ਕਹਿੰਦੇ ਮੈਂ ਉਹਦੇ ਚਰਨ ਨਹੀਂ ਛੱਡਦਾ, ਮਾਲਕ ਦੇ ਚਰਨਾਂ ਤੋਂ ਚਰਨਾਂ ਨੂੰ ਵਿਸਾਰਦਾ ਨਹੀਂ, ਕਿਉਂਕਿ ਉਹ ਉੱਚਿਆਂ ਨੀਵਿਆਂ ਤੋਂ ਉੱਚੇ ਬਣਾ ਦਿੰਦਾ, ਉਹ ਸਗਲ ਊਚ ਤੇ ਉੱਚਾ। ਇਸ ਕਰਕੇ ਉਹਦੇ ਚਰਨ ਕਮਲਾਂ ਨੂੰ ਹਿਰਦੇ ਵਿੱਚ ਮੈਂ ਧਾਰਨ ਕੀਤਾ ਹੋਇਆ। ਇਹ ਸ਼ਬਦਾਂ ਦੀ ਵਿਚਾਰ ਹੈ। ਅੱਜ ਭਗਤ ਕਬੀਰ ਸਾਹਿਬ ਜੀ ਇਹ ਸ਼ਬਦਾਂ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ, ਉੱਥੇ ਢੰਗ ਜਾਚ ਦੱਸਦੇ ਹਨ, ਸੰਸਾਰੀ ਮਾਇਆ ਦੇ ਜਿਹੜੇ ਕੀਤੇ ਹੋਏ ਭਰਮ ਪੈਦਾ ਉਹਨਾਂ ਚੋਂ ਬਚਾਉਂਦੇ ਹੋਏ ਸੰਸਾਰ ਸੰਸਾਰ ਦੀ ਕਾਰ ਕਰਮ ਕਾਂਡਾਂ ਬਾਰੇ ਵਰਣਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਨੇਕਾਂ ਭੁੱਲਾਂ ਹੋ ਜਾਂਦੀਆਂ, ਕਲਯੁਗੀ ਜੀਵਾਂ ਮਹਾਰਾਜ ਜੀ ਸਮਰੱਥ ਹਨ, ਬਖਸ਼ ਲੈਣ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।